ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਹੈ? ਠੀਕ ਠਾਕ ਹੋ ਸਾਰੇ? ਮੈਨੂੰ ਵੀ ਪੂਰੀ ਉਮੀਦ ਆ ਵੀ ਤੁਸੀਂ ਠੀਕ ਠਾਕ ਹੀ ਹੋਵੋਗੇ। ਜਿੰਨੇ ਵੀ ਮੇਰੇ ਨਾਲ ਮੇਰੇ ਵੀਰ, ਮੇਰੇ ਭੈਣ ਭਰਾ ਜੁੜੇ ਆ ਤੇ ਹੋਰ ਵੀ ਸਾਰੇ ਜਿੰਨੇ ਵੀ ਹੈਗੇ ਆ, ਉਹ ਵੀ ਜੁੜ ਜਾਣ ਤਾਂ ਕਿ ਮੈਂ ਉਹਨਾਂ ਦੀ ਵੀ ਅਰਦਾਸ ਕਰ ਸਕਾਂ। ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਦੇਖੋ ਵੀਰ ਜੀ, ਗੱਲ ਇਹ ਆ, ਕੋਈ ਵੀ ਕੰਮ ਕਰਨਾ ਤੇ ਘੜੀ ਦੇਖ ਕੇ ਕੰਮ ਨਾ ਕਰੋ, ਕੰਮ ਕਰਕੇ ਘੜੀ ਦੇਖੋ, ਸਵਾਦ ਫੇਰ ਆਉਂਦਾ। ਇਨਸਾਨ ਉਹੀ ਕਾਮਯਾਬ ਹੈ ਜਿਹੜਾ ਕੰਮ ਕਰਦਾ ਤੇ ਘੜੀ ਦੇਖੀ ਜਾਂਦਾ, ਉਹ ਨਹੀਂ। ਪਰ ਜੇ ਤੁਸੀਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਘੜੀ ਦੇਖੋਗੇ, ਗਲਤ ਹੈ। ਕੰਮ ਕਰਕੇ ਘੜੀ ਦੇਖੋ, ਜ਼ਿੰਦਗੀ 'ਚ ਕਾਮਯਾਬ ਹੋਣਾ। ਬਸ ਸਾਰਿਆਂ ਨੂੰ ਇਹੀ ਮੇਰਾ ਸੁਨੇਹਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।